ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ।
ਸਿੱਖ ਕੌਮ ਦੇ ਮਹਾਨ ਜਰਨੈਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ gurdwara ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਵਿਖੇ ਰੋਜ਼ਾਨਾ ਹੀ ਸੰਗਤਾਂ ਵੱਡੀ ਗਿਣਤੀ ਵਿੱਚ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ ਔਰ ਖਾਸ ਕਰਕੇ ਐਤਵਾਰ ਵਾਲੇ ਦਿਨ ਚੁਪਹਿਰੇ ਦੀ ਸੇਵਾ ਲਈ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ। ਤਾਂ ਸੰਗਤ ਦੀ ਸਹੂਲਤ ਦੇ ਮੱਦੇਨਜ਼ਰ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਹੈ। ਇੱਕ ਵਿਸ਼ਾਲ ਤਿੰਨ ਮੰਜ਼ਲਾ ਜ਼ਮੀਨਦੋਜ਼ ਕਾਰ ਪਾਰਕਿੰਗ ਅਤੇ ਲੰਗਰ ਹਾਲ ਦੀ ਉਸਾਰੀ ਜਿਹੜੀ ਹੈ ਉਹ ਆਰੰਭ ਕੀਤੀ ਗਈ ਹੈ। ਤੋ ਇਹ ਉਪਰਾਲਾ ਸ਼੍ਰੋਮਣੀ ਕਮੇਟੀ ਵੱਲੋਂ ਸੰਗਤਾਂ ਦੀ ਸਹੂਲਤ ਦੇ ਮੱਦੇਨਜ਼ਰ ਕੀਤਾ ਗਿਆ, ਕਿਉਂਕਿ ਐਤਵਾਰ ਵਾਲੇ ਦਿਨ ਜਦੋਂ ਪੰਜ ਲੱਖ ਤੋਂ ਵੱਧ ਸ਼ਰਧਾਲੂ ਚੁਪਹਿਰੇ ਦੀ ਸੇਵਾ ਲਈ ਪਹੁੰਚਦੇ ਹੈ, ਤਾਂ ਇਲਾਕੇ ਦੇ ਵਿੱਚ ਕਿਤੇ ਵੀ ਕੋਈ ਕਾਰ ਪਾਰਕ ਜਿਹੜੀ ਹੈ ਨਾ ਹੋਣ ਦੇ ਚੱਲਦਿਆਂ ਸੰਗਤ ਨੂੰ ਇੱਕ ਵੱਡੀ ਮੁਸ਼ਕਲ ਪੇਸ਼ ਆਂਦੀ ਸੀ। ਤੋਂ ਸੰਗਤ ਦੀ ਇਸ ਮੁਸ਼ਕਲ ਨੂੰ ਦੂਰ ਕਰਨ ਲਈ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਵਿਸ਼ਾਲ ਤਿੰਨ ਮੰਜ਼ਲਾ ਜ਼ਮੀਨਦੋਜ਼ ਕਾਰ ਪਾਰਕਿੰਗ ਅਤੇ ਦੋ ਮੰਜ਼ਲਾ ਲੰਗਰ ਹਾਲ ਦੀ ਉਸਾਰੀ ਦਾ ਫੈਸਲਾ ਕੀਤਾ ਗਿਆ, ਜਿਸ ਦੀ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨੂੰ ਸੌਂਪੀ ਗਈ, ਜਿਨ੍ਹਾਂ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਇਹ ਸੇਵਾ ਬੜੇ ਸ਼ਰਧਾ ਉਤਸ਼ਾਹ ਦੇ ਨਾਲ, ਬੜੀ ਤੇਜ਼ੀ ਦੇ ਨਾਲ ਜਿਹੜੀ ਇਹ ਕੀਤੀ ਜਾ ਰਹੀ ਹੈ। ਤੋਂ ਅੱਜ ਇਸ ਦੀ ਤੀਸਰੀ ਮੰਜ਼ਿਲ ਦੇ ਲੈਂਟਰ ਦੀ ਸੇਵਾ ਆਰੰਭ ਕੀਤੀ ਜਾ ਰਹੀ ਹੈ। ਅਨੇਕਾਂ ਸੰਤ ਮਹਾਂਪੁਰਖ ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਲੈਂਟਰ ਸੇਵਾ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੀਆਂ ਨੇ। ਤੋਂ ਸਭ ਤੋਂ ਪਹਿਲਾਂ ਮੂਲ ਮੰਤਰ ਦਾ ਜਾਪ ਕੀਤਾ ਗਿਆ, gurbani kirtan kirtan ਸਰਵਣ ਕਰਵਾਇਆ ਗਿਆ, ਉਸ ਤੋਂ ਬਾਅਦ ਅਰਦਾਸ ਜੋਜੜੀ ਕੀਤੀ ਗਈ। ਤੋਂ ਗੁਰੂ ਦਾ ਓਟ ਆਸਰਾ ਲੈ ਕੇ ਹੁਣ ਲੈਂਟਰ ਦੀ ਸੇਵਾ ਜਿਹੜੀ ਹੈ ਉਹ ਆਰੰਭ ਕੀਤੀ ਜਾ ਰਹੀ ਹੈ।
ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ।
ਤੋਂ ਗੱਲਬਾਤ ਕਰਾਂਗੇ, ਜਾਣਾਂਗੇ ਕਿ ਆਖਰਕਾਰ ਇਹ ਪ੍ਰੋਜੈਕਟ ਕੀ ਹੈ ਤੇ ਕਦੋਂ ਤੱਕ ਇਹ ਸੰਪੂਰਨ ਹੋ ਜਾ ਰਿਹਾ ਹੈ।
ਜੀ, ਬੜਾ ਵੱਡਾ ਰਾਹਤ ਦਾ ਕੰਮ ਹੈ। ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਕਿ ਇਹ ਬੜਾ ਵੱਡਾ ਪ੍ਰੋਜੈਕਟ ਸੀਗਾ। ਇਹ ਸਾਰਾ ਮਹਾਂਪੁਰਸ਼ਾਂ ਦੀ ਦੇਣ ਹੈ ਭੂਰੀ ਵਾਲਿਆਂ ਦੀ, ਜਿਨ੍ਹਾਂ ਨੇ ਥੋੜ੍ਹੀ ਜਗ੍ਹਾ ਤੋਂ ਸ਼ੁਰੂ ਕਰਕੇ ਵੱਖ-ਵੱਖ ਲੋਕਾਂ ਕੋਲੋਂ ਉਹਨਾਂ ਦੀਆਂ ਬਿਲਡਿੰਗਾਂ, ਦੁਕਾਨਾਂ ਵਗੈਰਾ ਸਾਰੀਆਂ ਪਰਚੇਜ਼ ਕੀਤੀਆਂ ਔਰ ਇਹ ਗੁਰੂ ਘਰ ਦੀ ਸੇਵਾ ਜਿਹੜੀ ਆਰੰਭੀ। ਹੁਣ ਕਿੰਨੀਆਂ ਮੰਜ਼ਲਾਂ ਤੁਸੀਂ ਦੇਖ ਰਹੇ ਹੋ ਕਿ ਕਾਰ ਪਾਰਕਿੰਗ ਦੀਆਂ, ਔਰ ਉਹਦੇ 'ਚ ਸੈਂਕੜਿਆਂ ਦੀ ਗਿਣਤੀ ਵਿੱਚ ਪਾਰਕਿੰਗ ਵਾਸਤੇ ਗੱਡੀਆਂ ਛੋਟੀਆਂ ਔਰ ਵੱਡੀਆਂ ਟਰੱਕਾਂ ਤੱਕ ਲੱਗ ਸਕਦੇ ਨੇ, ਲੱਗ ਰਹੇ ਵੀ ਨੇ। ਉਹਦੇ ਨਾਲ ਹੀ ਨਾਲ ਜਿਸ ਤਰ੍ਹਾਂ ਹੁਣੇ ਗੱਲ ਹੋਈ ਸੀ ਕਿ ਸੰਗਤਾਂ ਦਾ ਬਹੁਤ ਵੱਡਾ ਇਕੱਠ ਹੁੰਦਾ, ਤੁਸੀਂ ਐਤਵਾਰ ਦੇਖੋ, ਜਿੰਨੇ ਮਰਜ਼ੀ ਅਸੀਂ ਪ੍ਰਬੰਧ ਕਰ ਲਈਏ ਸ਼੍ਰੋਮਣੀ ਕਮੇਟੀ ਵੱਲੋਂ, ਪਰ ਫਿਰ ਵੀ ਜਿਹੜਾ ਜਗ੍ਹਾ ਦੀ ਸ਼ਾਰਟੇਜ ਆ, ਘਾਟ ਆ, ਉਹ ਸਾਨੂੰ ਹਰ ਐਤਵਾਰ ਅਟਕਦੀ ਹੈ। ਲੋਕਾਂ ਦੀਆਂ ਗੱਡੀਆਂ ਜਿਹੜੀਆਂ ਬਾਹਰੋਂ ਲੋਕ ਸੰਗਤ ਜਿਹੜੇ ਆਉਂਦੇ ਆ ਆਪਣੀਆਂ ਕਾਰਾਂ ਜਾਂ ਬੱਸਾਂ ਲੈ ਕੇ ਆਉਂਦੇ ਆ, ਦੂਰੋਂ ਦੂਰੋਂ ਸੰਗਤ ਆਉਂਦੀ ਆ ਔਰ ਸੜਕਾਂ ਦੇ ਉੱਤੇ ਸਾਰੀਆਂ ਲੱਗੀਆਂ ਹੁੰਦੀਆਂ ਕਿਉਂਕਿ ਅੰਦਰ ਜਗ੍ਹਾ ਹੀ ਕੋਈ ਨਹੀਂ। ਇਹ ਵੱਡਾ ਬੜਾ ਵੱਡਾ ਵੱਡਾ ਉਪਰਾਲਾ ਸੀਗਾ ਬਾਬਾ ਜੀ ਭੂਰੀ ਵਾਲਿਆਂ ਦਾ ਕਿ ਅੱਜ ਇਹ ਪੰਜ ਛੇ ਲੈਂਟਰ ਪੈ ਕੇ ਔਰ ਉਸ ਤੋਂ ਬਾਅਦ ਲੰਗਰ ਹਾਲ ਦਾ ਜਿਹੜਾ ਉਪਰਾਲਾ, ਕਿਉਂਕਿ ਸੰਗਤ ਵੀ ਬਹੁਤ ਜ਼ਿਆਦਾ ਆਉਂਦੀ ਹੈ।
ਬਾਬਾ ਸੁਖਵਿੰਦਰ ਸਿੰਘ ਜੀ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਲਾਗੇ ਲਾਗੇ ਜਿੰਨੇ ਵੀ ਮਕਾਨ ਸੀਗੇ ਜਾਂ ਲੋਕਾਂ ਦੀਆਂ ਦੁਕਾਨਾਂ ਸੀ, ਉਹਨਾਂ ਨੂੰ ਮਹਿੰਗੇ ਭਾਅ, ਜੇ ਕਹਿ ਲਈਏ ਤੇ ਕਿ ਜੋ ਇੱਥੇ ਦੇ ਰੇਟ ਸੀ ਉਧਰੋਂ ਦਸ ਗੁਣਾ ਪੰਦਰਾਂ ਗੁਣਾ ਵੀ ਵੱਧ ਪੈਸੇ ਦੇ ਕੇ ਇਹ ਜਗ੍ਹਾ ਖਰੀਦੀ ਗਈ। ਹੁਣ ਵੀ ਜੇ ਭਾਵੇਂ ਆਪਾਂ ਬਾਬਾ ਜੀ ਹੁਣ ਪੰਜਵੀਂ ਛੇਵੀਂ ਮੰਜ਼ਿਲ ਦਾ ਲੈਂਟਰ ਪਾ ਰਹੇ ਨੇ, ਪਾਰਕਿੰਗ ਸੰਗਤ ਜਿਹੜੇ ਜਿੰਨੀ ਵੀ ਸੰਗਤ ਆ ਰਹੀ ਉਹਨਾਂ ਦੇ ਗੱਡੀਆਂ ਦੀ ਪਾਰਕਿੰਗ ਵਾਸਤੇ ਜਾਂ ਲੰਗਰਾਂ ਦੀ ਸਹੂਲਤ ਲਈ, ਪਰ ਜਿੱਦੀ ਜਿੰਨੀ ਤਾਦਾਦ 'ਚ ਸੰਗਤ ਦਾ ਇੱਥੇ ਵਾਧਾ ਹੋ ਰਿਹਾ, ਮੈਂ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਇਹ ਵੀ ਬਹੁਤ ਘੱਟ ਜਾਣੀ ਹੈ।
ਅਜੇ ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਸਾਡੇ ਮੌਜੂਦ ਨੇ। ਬਾਬਾ ਜੀ, ਇਹ ਸਾਰਾ ਪ੍ਰੋਜੈਕਟ ਕੀ ਹੈ, ਕਿੰਨੀ ਜਗ੍ਹਾ ਹੈ, ਕਿੰਨੀ ਪਾਰਕਿੰਗ ਦੀ ਸਮਰੱਥਾ ਰਹੂ, ਲੰਗਰ ਹਾਲ ਦੀ ਕੀ ਕਪੈਸਿਟੀ ਰਹੂ ਤੇ ਕਦੋਂ ਤੱਕ ਇਹ ਪ੍ਰੋਜੈਕਟ ਜਿਹੜਾ ਸੰਪੂਰਨ ਹੋਊ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਅਸਥਾਨ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਪ ਸਰਬੱਤ ਸੰਗਤਾਂ ਦੇ ਨਾਲ ਸਹਿਯੋਗ ਨਾਲ ਪਿਛਲੇ ਸਮੇਂ ਤੋਂ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਗੁਰਦੁਆਰਾ ਸਾਹਿਬ ਦੇ ਜੋ ਨਾਲ ਲੱਗਦੇ ਘਰ ਖਰੀਦ ਕੇ ਲੰਗਰ ਹਾਲ ਬਣਾਉਣ ਦੀ ਜੋ ਸੇਵਾ ਆਰੰਭ ਕੀਤੀ ਗਈ ਸੀ, ਅੱਜ ਜੋ ਚਾਲੀ ਪੰਜਾਹ ਕਰੋੜ ਦੇ ਆਸ-ਪਾਸ ਦੀ ਜਗ੍ਹਾ ਖਰੀਦ ਕਰਕੇ ਕੋਈ ਇੱਕ ਏਕੜ ਤੋਂ ਪਲੱਸ ਜਗ੍ਹਾ ਇਹ ਬਣ ਜਾਂਦੀ ਹੈ। ਹਾਂਜੀ ਆ, ਤੇ ਉਹਦੇ ਵਿੱਚ ਫਿਰ ਜਿਹੜੀ ਹੈ ਤਿੰਨ ਮੰਜ਼ਿਲਾਂ ਜਿਹੜੀ ਕਾਰ ਪਾਰਕਿੰਗ ਜਿਹੜੀ ਉਹ ਲੈਂਟਰ ਪੈ ਕੇ ਸਾਰੀ ਮਤਲਬ ਤਿਆਰ ਹੋ ਚੁੱਕੀ ਹੈ। ਡੇਢ ਦੋ ਸਾਲ ਦੇ ਵਿੱਚ ਮਹਾਰਾਜ ਦੀ ਕਿਰਪਾ ਰੱਖਣ ਸਾਰਾ ਇਹ ਕੰਪਲੀਟ ਕਰਕੇ ਜਿਹੜਾ ਸੰਗਤ ਨੂੰ ਜਿਹੜਾ ਸਮਰਪਿਤ ਕਰ ਦਿੱਤਾ ਜਾਏਗਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਇਸ ਪਾਵਨ ਸਥਾਨ ਗੁਰਦੁਆਰਾ ਸ਼ਹੀਦਾਂ ਦੇ ਦਰਸ਼ਨਾਂ ਲਈ ਆਉਣ ਵਾਲੀ ਸ਼ਰਧਾਲੂਆਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਇੱਕ ਵੱਡਾ ਪ੍ਰੋਜੈਕਟ ਉਲੀਕਿਆ ਗਿਆ ਹੈ ਜੋ ਆਉਂਦੇ ਸਾਲ ਡੇਢ ਸਾਲ ਦੇ ਵਿੱਚ ਸੰਗਤ ਨੂੰ ਅਰਪਣ ਕੀਤਾ ਜਾਊ ਔਰ ਸੰਗਤ ਨੂੰ ਇੱਕ ਜੋ ਪਾਰਕਿੰਗ ਦੀ ਵੱਡੀ ਸਮੱਸਿਆ ਆ ਰਹੀ ਸੀ ਉਸ ਤੋਂ ਰਾਹਤ ਮਿਲੂ।
ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ।